ਹਾਂਜੀ ਦੋਸਤੋ, punjabi ਸਿੰਗਰ ਸੱਬੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੱਬੇ ਦਾ ਜੋ ਕਿ fly ਕਰਕੇ ਗਾਣਾ ਬਹੁਤ ਜ਼ਿਆਦਾ ਮਸ਼ਹੂਰ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ Jasmine akhtar ਵੱਲੋਂ ਜੋ ਕਿ ਉਸ ਵਿੱਚ ਮਾਡਲਿੰਗ ਕਰਨ ਲਈ ਜੋ ਕਿ ਹੈ ਪ੍ਰਾਂਜਲ ਉੱਪਰ ਇਲਜ਼ਾਮ ਲਗਾਏ ਹਨ ਕਿ ਪ੍ਰਾਂਜਲ ਦਾ ਜੋ ਕਿ ਕ੍ਰੈਡਿਟ ਬਹੁਤ ਵੱਡਾ ਬਣ ਚੁੱਕਿਆ ਹੈ। ਬਾਕੀ ਦੋਸਤੋ, ਲੋਕੀ ਕਹਿ ਰਹੇ ਹਨ ਕਿ ਇਹ ਗਾਣਾ ਜੋ ਕਿ ਹੈ ਪ੍ਰਾਂਜਲ ਨੇ ਹੀ ਗਾਇਆ ਹੈ, ਜੋ ਕਿ ਦੋਸਤੋ ਮਾਡਲ ਪ੍ਰਾਂਜਲ ਵੱਲੋਂ ਜੋ ਕਿ ਲਿਪਸਿੰਗ ਤੇ ਜੋ ਕਿ ਮਾਡਲਿੰਗ ਬਹੁਤ ਅੱਛੀ ਕੀਤੀ ਗਈ ਹੈ ਕਿ ਲੋਕਾਂ ਨੂੰ ਪਤਾ ਨਹੀਂ ਲੱਗਿਆ ਕਿ ਇਹ ਗਾਣਾ ਪ੍ਰਾਂਜਲ ਦਾ ਹੈ ਕਿ Jasmine akhtar ਦਾ ਹੈ। ਬਾਕੀ ਦੋਸਤੋ, ਇੱਕ ਪੋਡਕਾਸਟ ਵਿੱਚ ਜੋ ਕਿ ਹੈ Jasmine akhtar ਵੱਲੋਂ ਕਿਹਾ ਗਿਆ ਹੈ, ਤੁਸੀਂ ਇੱਕ ਵਾਰ ਜਾ ਕੇ ਡਿਸਕ੍ਰਿਪਸ਼ਨ ਜ਼ਰੂਰ ਦੇਖਿਓ ਕਿ ਗਾਣਾ ਕਿਸ ਦਾ ਹੈ। ਬਾਕੀ ਦੋਸਤੋ, ਜੋ ਕਿ ਹੈ ਪੋਡਕਾਸਟ ਵਾਲੇ ਵੱਲੋਂ ਪੁੱਛਿਆ ਗਿਆ Jasmine akhtar ਨੂੰ ਕਿ ਤੁਸੀਂ ਇਸ ਗਾਣੇ ਵਿੱਚ ਮਾਡਲਿੰਗ ਕਿਉਂ ਨਹੀਂ ਕੀਤੀ, ਔਰ ਦੋਸਤੋ Jasmine akhtar ਵੱਲੋਂ ਕਿਹਾ ਗਿਆ ਹੈ ਕਿ ਮੈਨੂੰ ਇਸ ਗਾਣੇ ਦੀ ਮਾਡਲਿੰਗ ਬਾਰੇ ਪੁੱਛਿਆ ਵੀ ਨਹੀਂ ਗਿਆ। ਜਿਹੜੇ ਬੰਦੇ ਨੇ ਜਿਸ ਦੀ ਜੋ ਡਾਇਰੈਕਟ ਕੀਤੀ ਹੈ ਉਸਨੇ ਮੇਰੇ ਬਾਰੇ ਨਹੀਂ ਸੀ, ਉਸਨੇ ਕਿਹਾ ਹੈ ਕਿ ਅਸੀਂ ਪ੍ਰਾਂਜਲ ਨੂੰ ਇਸ ਵੀਡੀਓ ਵਿੱਚ ਲਵਾਂਗੇ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ Jasmine akhtar ਵੱਲੋਂ ਕਿਹਾ ਗਿਆ ਹੈ ਜੇਕਰ ਇਸ ਗਾਣੇ ਵਿੱਚ ਮੈਂ ਮਾਡਲਿੰਗ ਕਰਦੀ ਤਾਂ ਸ਼ਾਇਦ ਮੇਰਾ ਇਹ ਬਹੁਤ ਵੱਡਾ ਨਾਮ ਹੁੰਦਾ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਏਡਾ ਵੱਡਾ ਗਾਣਾ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।